ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ। ਅੱਜ ਆਪਣਾ ਇਹ ਆਰਡਰ ਜਾ ਰਿਹਾ ਸੀ ਜੀ ਬਹੁਤ ਸੋਹਣਾ ਹੈਂਡ ਵਰਕ ਦੇ ਸੂਟਾਂ ਦਾ, ਤੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਸਾਟਨ ਔਰਗੈਂਜ਼ਾ ਤੇ ਸੂਟ ਰੈਡੀ ਹੋਇਆ ਜੀ। ਇਹਦੇ ਆਪਾਂ ਪੌਂਚਿਆਂ ਤੇ ਵੀ ਕੰਮ ਕਰਿਆ ਜੀ, ਬਾਜੂ ਤੇ ਵੀ ਕਰਿਆ ਜੀ, ਤੇ ਇਹ ਆਪਣਾ ਘੇਰੇ ਤੇ ਆ ਜਾਊਗਾ ਜੀ। ਬਹੁਤ ਸੋਹਣਾ ਫੋਰ ਸਾਈਡ ਘੇਰੇ ਤੇ ਕਰਿਆ ਜੀ, ਵਿਚਾਲੇ ਦੋ ਆਪਾਂ ਮੋਰਨੀਆਂ ਦਿੱਤੀਆਂ ਜੀ, ਉੱਪਰ ਤੀਕਰ ਬੂਟੀਆਂ ਪਾਈਆਂ ਜੀ, ਤੇ ਉੱਪਰ ਗਲੇ ਦੇ ਉੱਪਰ ਵੀ ਦੋ ਮੋਰਨੀਆਂ ਪਾਈਆਂ ਜੀ। ਫੁੱਲੀ ਹੈਂਡ ਵਰਕ ਦਾ ਕੰਮ ਹੈ ਜੀ ਸਾਰਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ ਨਾਲ। ਦੁਪੱਟੇ ਦੇ ਫੋਰ ਸਾਈਡ ਆਪਾਂ ਲੈਸ ਦਿੱਤੀ ਹੈ ਤੇ ਵਿੱਚ ਆਪਾਂ ਸਾਰੇ ਦੇ ਹੈਂਡ ਵਰਕ ਦੀਆਂ ਬੂਟੀਆਂ ਦਿੱਤੀਆਂ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਫੁੱਲ ਹੈਵੀ ਸੂਟ ਬਣ ਕੇ ਰੈਡੀ ਹੋਇਆ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ, ਬਹੁਤ ਘੱਟ ਪ੍ਰਾਈਸ ਤੇ ਆਪਾਂ ਇਹ ਸੂਟ ਰੈਡੀ ਕਰਕੇ ਦਿੱਤਾ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਸਾਟਨ ਔਰਗੈਂਜ਼ਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਕਲਰ ਇਹਦਾ ਬਹੁਤ ਪਿਆਰਾ ਜੀ, ਤੇ ਸੂਟ ਦੀ ਲੁੱਕ ਬਹੁਤ ਸੋਹਣੀ ਆਈ ਹੈ ਜੀ ਰੈਡੀ ਹੋ ਕੇ, ਤੇ ਫੁੱਲ ਹੈਵੀ ਸੂਟ ਬਣਿਆ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਅਗਲਾ ਸੂਟ ਆਪਣਾ ਸ਼ਿਮਰ ਤੇ ਬਣਿਆ ਜੀ। ਇਹ ਵੀ ਫੁੱਲ ਹੈਵੀ ਫਰੰਟ ਬਣਿਆ ਜੀ, ਸਾਰਾ ਹੀ ਫਰੰਟ ਹੈਵੀ ਹੈ ਜੀ ਇਹਦਾ। ਫੁੱਲ ਇਹਦਾ ਘੇਰੇ ਤੇ ਕੰਮ ਹੈ ਜੀ, ਬਹੁਤ ਸੋਹਣਾ ਹੈਵੀ, ਪੂਰੀ ਹੈਵੀ ਲੁੱਕ ਦਾ ਇਹ ਸੂਟ ਹੈ ਜੀ। ਬਹੁਤ ਸੋਹਣਾ ਸਾਈਡਾਂ ਤੇ ਜਾਲ ਬਣਿਆ ਹੈ ਜੀ, ਉੱਪਰ ਤੀਕਰ ਕਲੀਆਂ ਜਾ ਰਹੀਆਂ। ਬਹੁਤ ਸੋਹਣਾ ਇਹਦਾ ਗਲਾਸ ਨੈਕ ਬਣਾਇਆ ਜੀ ਆਪਾਂ, ਤੇ ਬਹੁਤ ਹੀ ਸਟੱਫ ਤਾਂ ਬਹੁਤ ਬਾਕਮਾਲ ਹੈ ਜੀ। ਸ਼ਿਮਰ ਦਾ ਸਟੱਫ ਹੈ ਜੀ, ਬਹੁਤ ਸੋਹਣਾ, ਤੇ ਕਲਰ ਵੀ ਬਹੁਤ ਪਿਆਰਾ ਹੈ ਜੀ। ਇਹਦੀਆਂ ਬਾਜੂ ਤੇ ਵਰਕ ਆ ਜੂਗਾ ਜੀ, ਬਹੁਤ ਸੋਹਣਾ ਆਪਾਂ ਬਾਜੂ ਤੇ ਵਰਕ ਕਰਿਆ ਜੀ। ਇਹਦੀ ਬਾਟਮ ਤੇ ਵਰਕ ਨਹੀਂ ਕਰਵਾਇਆ ਜੀ ਕਸਟਮਰ ਨੇ, ਤੇ ਇਹ ਫੁੱਲ ਹੈਵੀ ਸੂਟ ਬਣ ਕੇ ਰੈਡੀ ਹੋਇਆ ਜੀ। ਨਾਲ ਇਹਦੇ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ। ਫੋਰ ਸਾਈਡ ਦੁਪੱਟੇ ਤੇ ਲੈਸ ਦਿੱਤੀ ਹੈ ਜੀ, ਡਬਲ ਡਾਈ ਦਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਆਪਾਂ ਸਾਰੇ ਦੇ ਵਿੱਚ ਹੈਂਡ ਵਰਕ ਦੀ ਬੂਟੀ ਦਿੱਤੀ ਹੈ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣੇ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਆਪਣਾ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੁੰਦਾ ਜੀ, ਬਹੁਤ ਹੀ ਘੱਟ ਪ੍ਰਾਈਸ ਤੇ ਆਪਾਂ ਸੂਟ ਰੈਡੀ ਕਰਕੇ ਦਿੰਨੇ ਆ ਜੀ। ਜੇ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣੀ ਹੈ ਤਾਂ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਆਪਣੇ ਕੋਲ ਪ੍ਰਿੰਟਡ ਸੂਟ ਵੀ ਅਵੇਲੇਬਲ ਹੁੰਦੇ ਆ ਜੀ। ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਤੇ ਕਿਵੇਂ ਦਾ ਸੂਟ ਲੱਗ ਰਿਹਾ ਜੀ ਤੁਹਾਨੂੰ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ, ਬਹੁਤ ਸੋਹਣਾ ਇਹਦਾ ਦੁਪੱਟਾ, ਫਾਈਨਲ ਲੁੱਕ ਬਹੁਤ ਸੋਹਣੀ ਆਈ ਹੈ ਜੀ ਸੂਟ ਦੀ। ਸਟਿਚਿੰਗ ਤੋਂ ਬਾਅਦ ਹੋਰ ਵੀ ਸੋਹਣਾ ਲੱਗਦਾ ਹੈ ਜੀ ਸੂਟ। ਤੇ ਜਲਦੀ ਜਲਦੀ ਤੁਸੀਂ ਵੀ ਆਪਦੇ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਜੀ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਧੰਨਵਾਦ ਜੀ, thank you.